ਦੋਸਤੋ, ਸੋਚੋ ਜੇ ਤੁਸੀਂ ਆਪਣੇ ਮੋਬਾਈਲ 'ਚ ਇੱਕ ਵੀਡੀਓ ਬਣਾਈ, ਉਸ ਵੀਡੀਓ ਨੂੰ ਦੁਨੀਆ ਦੇ ਦਸ ਕਰੋੜ ਲੋਕ ਦੇਖ ਲੈਣ ਤੇ ਸਿਰਫ ਲਾਈਕ ਤੇ ਕਮੈਂਟ ਹੀ ਨਹੀਂ, ਲੱਖਾਂ ਰੁਪਏ ਦੀ ਕਮਾਈ ਵੀ ਹੋ ਜਾਵੇ। ਸੁਣ ਕੇ ਅਜੀਬ ਜਿਹਾ ਲੱਗ ਰਿਹਾ ਹੋਵੇਗਾ, ਪਰ ਇਹ ਕੋਈ ਕਹਾਣੀ ਨਹੀਂ, ਇਹ ਸੱਚ ਹੈ। ਦੋਸਤੋ, Sourav Joshi ਇੱਕ ਆਮ ਜਿਹਾ ਮੁੰਡਾ, ਪਿੰਡ ਦਾ ਰਹਿਣ ਵਾਲਾ, ਸਕੂਲ 'ਚ ਡਰਾਇੰਗ ਪਸੰਦ, ਕਾਲਜ 'ਚ ਸਧਾਰਨ ਜ਼ਿੰਦਗੀ, ਪਰ ਅੰਦਰੋਂ ਇੱਕ ਸੁਪਨਾ, ਦੁਨੀਆ ਨੂੰ ਆਪਣੀ ਕਲਾ ਦਿਖਾਉਣ ਦਾ। ਦੋ ਹਜ਼ਾਰ ਪੰਦਰਾਂ 'ਚ YouTube ਤੇ ਸਕੈਚਿੰਗ ਦੀਆਂ ਵੀਡੀਓ ਪਾਉਣ ਲੱਗਿਆ। ਵਿਊਜ਼ ਬਸ ਕੁਝ ਸੌ ਦੋ ਸੌ, ਕਮੈਂਟ ਵੀ ਪੰਜ ਦਸ, ਜਿਵੇਂ ਕਿ "ਨਾਈਸ ਡਰਾਇੰਗ ਭਾਈ", ਪਰ ਕਮਾਈ ਜ਼ੀਰੋ। ਫਿਰ ਦੋ ਹਜ਼ਾਰ ਉੱਨੀ ਵਿੱਚ ਇੱਕ ਫੈਸਲਾ, ਰੋਜ਼ ਇੱਕ ਵਲੌਗ ਪਾਉਣ ਦਾ। ਨਾ ਕੋਈ ਵੱਡਾ ਕੈਮਰਾ, ਨਾ ਐਡੀਟਿੰਗ ਦੀ ਕੋਈ ਜਾਣਕਾਰੀ, ਪਰ ਦਿਲ 'ਚ ਇੱਕ ਹੀ ਸ਼ਬਦ, ਕੰਸਿਸਟੈਂਸੀ। ਲੋਕ ਕਹਿੰਦੇ ਰੋਜ਼ ਵੀਡੀਓ ਕੌਣ ਦੇਖੇਗਾ? ਪਰ Sourav Joshi ਨੇ ਸੋਚ ਰੱਖੀ, ਮੈਂ ਆਪਣਾ ਬੈਸਟ ਦੇਣਾ, ਆਪਣੇ ਵੱਲੋਂ ਪੂਰੀ ਮਿਹਨਤ ਕਰਨੀ ਹੈ। ਫਿਰ ਉਸਨੇ ਇੱਕ ਚੈਲੰਜ ਲਿਆ, ਕਾਰ ਵਿੱਚ ਚੌਵੀ ਘੰਟੇ ਰਹਿਣ ਦਾ। ਮਸਤੀ, fun, real family moments. Video viral ਹੋ ਗਈ, ਸੌ ਕਰੋੜ ਵਿਊਜ਼ ਆ ਗਏ। ਦੋਸਤੋ, ਹੁਣ ਸੋਚੋ, ਭਾਰਤ 'ਚ ਐਵਰੇਜ C P M ਪੰਜਾਹ ਤੋਂ ਦੋ ਸੌ ਹੁੰਦਾ ਹੈ ਹਜ਼ਾਰ ਵਿਊਜ਼ ਤੇ। ਸੌ ਕਰੋੜ ਵਿਊਜ਼ ਦਾ ਮਤਲਬ ਹੈ ਪੰਜਾਹ ਲੱਖ ਤੋਂ ਦੋ ਕਰੋੜ ਤੱਕ, ਸਿਰਫ ਇੱਕ ਵੀਡੀਓ ਤੋਂ। ਅੱਜ ਵੀ Sourav Joshi ਕਹਿੰਦਾ, ਇਹ ਸਿਰਫ ਪੈਸਾ ਨਹੀਂ, ਇਹ ਮੇਰੀ ਮਿਹਨਤ ਦਾ ਇਨਾਮ ਹੈ। ਦੋਸਤੋ, ਅੱਜ ਤੁਹਾਡਾ ਫੋਨ ਸਿਰਫ ਗੇਮ, ਰੀਲਜ਼ ਸਕਰੋਲ ਕਰਨ ਲਈ ਨਹੀਂ, ਇਹ ਤੁਹਾਡਾ A T M ਬਣ ਸਕਦਾ ਜੇ ਤੁਸੀਂ ਆਪਣੇ ਟੈਲੈਂਟ ਨੂੰ ਦੁਨੀਆ ਸਾਹਮਣੇ ਲਿਆਓ। ਸੌਰਵ ਨੇ ਸਿਰਫ ਪੈਸਾ ਹੀ ਨਹੀਂ ਕਮਾਇਆ, ਇੱਜ਼ਤ ਵੀ ਕਮਾਈ, ਆਪਣਾ ਪਰਿਵਾਰ ਵੀ ਜੋੜਿਆ, ਜਿੱਥੇ ਕਰੋੜਾਂ ਹੀ ਸਬਸਕ੍ਰਾਈਬਰ ਨੇ। ਇਹ ਸਫਲਤਾ ਇੱਕ ਦਿਨ 'ਚ ਹੀ ਨਹੀਂ ਆਈ। ਪਹਿਲੇ ਦੋ ਸਾਲ zero earning, low views, negative comments, ਪਰ ਸੌਰਵ ਨੇ ਆਪਣੇ ਸੁਪਨੇ ਨੂੰ ਮਰਨ ਨਹੀਂ ਦਿੱਤਾ। ਉਹ ਕਹਿੰਦਾ, ਫੇਲ ਹੋ ਕੇ ਰੁਕ ਜਾਣਾ ਤਾਂ ਸਭ ਨੂੰ ਆਉਂਦਾ ਹੈ, ਪਰ ਫੇਲ ਹੋ ਕੇ ਫਿਰ ਉੱਠਣਾ, ਪਰ ਉਹ ਸਿਰਫ ਇੱਕ ਮਿਹਨਤੀ ਬੰਦਾ ਹੀ ਕਰ ਸਕਦਾ ਹੈ। ਤੁਸੀਂ ਅੱਜ ਜਿੱਥੇ ਖੜੇ ਹੋ, ਉਹ ਤੁਹਾਡੀ ਕਹਾਣੀ ਦੀ ਸਿਰਫ ਸ਼ੁਰੂਆਤ ਹੈ। ਜਦ ਤੱਕ ਤੁਸੀਂ ਪਹਿਲਾ ਕਦਮ ਨਹੀਂ ਰੱਖਦੇ, ਰੱਬ ਵੀ ਅਗਲਾ ਕਦਮ ਨਹੀਂ ਰੱਖਦਾ। ਜੇ ਤੁਸੀਂ ਅੱਜ ਮੋਬਾਈਲ ਕੈਮਰਾ ਲੈ ਕੇ ਸ਼ੁਰੂ ਕਰਦੇ ਹੋ, ਇੱਕ ਸਾਲ ਬਾਅਦ ਤੁਸੀਂ ਆਪਣੀ ਜ਼ਿੰਦਗੀ 'ਚ ਉਸ ਜਗ੍ਹਾ ਹੋਵੋਗੇ ਜਿੱਥੇ ਤੁਸੀਂ ਅੱਜ ਸਿਰਫ ਸੁਪਨੇ ਦੇਖਦੇ ਹੋ। ਹਿੰਮਤ ਕਰੋ, ਕਿਉਂਕਿ YouTube ਸਿਰਫ ਵੀਡੀਓ ਪਾਉਣ ਵਾਲਾ ਪਲੇਟਫਾਰਮ ਨਹੀਂ ਰਿਹਾ, ਇਹ ਤੁਹਾਡੇ ਸੁਪਨੇ ਪੂਰੇ ਕਰਨ ਵਾਲਾ ਪਲੇਟਫਾਰਮ ਹੈ। ਅੱਜ ਤੋਂ ਫੈਸਲਾ ਕਰ ਲਵੋ, ਆਪਣਾ ਟੈਲੈਂਟ, ਆਪਣਾ ਆਈਡੀਆ, ਆਪਣੀ ਕਹਾਣੀ ਦੁਨੀਆ ਸਾਹਮਣੇ ਲਿਆਉਣੀ ਹੈ। ਆਪਣੀ ਕਹਾਣੀ ਦੁਨੀਆ ਸਾਹਮਣੇ ਲਿਆਉਣੀ ਹੈ। Sourav Joshi ਨੇ ਸ਼ੁਰੂ ਕੀਤਾ ਬਿਨਾਂ ਸੋਚੇ ਸਮਝੇ ਕਿ ਦਸ ਕਰੋੜ ਵਿਊ ਆਉਣਗੇ ਤੇ ਅੱਜ ਉਸ ਕੋਲ ਪੈਸਾ, ਇੱਜ਼ਤ ਅਤੇ ਗਲੋਬਲ ਆਡੀਅੰਸ ਵੀ ਹੈ। ਅਗਲਾ Sourav Joshi ਤੁਸੀਂ ਵੀ ਹੋ ਸਕਦੇ ਹੋ, ਪਰ ਪਹਿਲੀ ਵੀਡੀਓ ਅਪਲੋਡ ਕਰਨੀ ਤੁਹਾਡਾ ਕੰਮ ਹੈ। ਬਸ ਯਾਦ ਰੱਖੋ, ਵਿਊਜ਼ ਸਮੇਂ ਨਾਲ ਆਉਂਦੇ ਨੇ, ਪਰ ਬੰਦਾ ਸਿਰਫ ਉਦੋਂ ਹੀ ਜਿੱਤਦਾ ਹੈ ਜਦ ਉਹ ਹਾਰ ਨਹੀਂ ਮੰਨਦਾ। ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਅਗਰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।